ਬਾਬਾ ਬਾਲਕ ਨਾਥ ਮੰਦਰ ਸ਼ਿਕੰਡੀ ਪਿੰਡ ਢੰਡਾ ਵਿਖੇ ਸਾਲਾਨਾ ਜੋੜ ਮੇਲਾ ਚੌਦਾਂ ਜਨਵਰੀ ਨੂੰ ਮੁੱਖ ਸੇਵਾਦਾਰ ਗੁਰਦਿਆਲ ਸਿੰਘ ਦੀ ਅਗਵਾਈ ਹੇਠ ਕਰਵਾਇਆ ਜਾ ਰਿਹਾ ਹੈ। ਇਸ ਸਬੰਧੀ ਜਾਣਕਾਰੀ ਦਿੰਦਿਆਂ ਗੁਰਦਿਆਲ ਸਿੰਘ ਨੇ ਦੱਸਿਆ ਕਿ ਸਵੇਰੇ ਨੌਂ ਵਜੇ ਮੰਦਰ ਵਿਖੇ ਹਵਨ ਹੋਣਗੇ, ਉਪਰੰਤ ਚੌਂਕੀ ਲਗਾਈ ਜਾਵੇਗੀ। ਝੰਡੇ ਦੀ ਰਸਮ ਉਪਰੰਤ ਲੰਗਰ ਅਤੁੱਟ ਵਰਤਾਏ ਜਾਣਗੇ। ਰਾਤ ਸਮੇਂ ਨਾਮਵਰ ਡਰਾਮਾ ਪਾਰਟੀ ਵੱਲੋਂ ਡਰਾਮਾ ਪੇਸ਼ ਕੀਤਾ ਜਾਵੇਗਾ। ਉਨ੍ਹਾਂ ਸੰਗਤਾਂ ਨੂੰ ਇਸ ਸਾਲਾਨਾ ਜੋੜ ਮੇਲੇ ਤੇ ਪਹੁੰਚਣ ਦੀ ਅਪੀਲ ਕੀਤੀ।
ਜੈਕਾਰਾ ਪੌਣਾ ਹਰੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੇ ਦਿਨ ਐਤਵਾਰ ਚੌਦਾਂ ਤਰੀਕ ਨੂੰ ਬਾਬਾ ਬਾਲਕ ਨਾਥ ਸ਼ਿਕੰਡੀ ਮੰਦਰ 'ਤੇ ਮੇਲਾ ਆ ਜੀ, ਚੌਦਾਂ ਤਰੀਕ ਦਾ ਮਾਘੀ ਦਾ ਮੇਲਾ। ਹੁੰਮ ਹੁਮਾ ਕੇ ਸੰਗਤਾਂ ਪਹੁੰਚਣ ਦੀ ਕਿਰਪਾਲਤਾ ਕਰਨ। ਆਪਣੇ ਘਰਾਂ ਦੇ ਕੰਮਾਂ ਨੂੰ ਛੱਡਦੀਆਂ ਹੋਈਆਂ ਇੱਥੇ ਪਹੁੰਚ ਕੇ ਸੇਵਾ ਕਰੋ। ਸੇਵਾ ਤੋਂ ਉਪਰੰਤ ਹੋਰ ਸਵੇਰੇ ਚਾਹ ਪਕੌੜੇ ਦਾ ਲੰਗਰ, ਉਹਦੇ ਤੋਂ ਬਾਅਦ 'ਚ ਹਵਨ ਹੋਵੇਗਾ। ਹਵਨ ਤੋਂ ਬਾਅਦ ਦੇ ਵਿੱਚ ਛਿੰਦੇ ਦੀ ਚੌਂਕੀ ਲੱਗੂਗੀ। ਚੌਂਕੀ ਤੋਂ ਲੱਗਣ ਤੋਂ ਬਾਅਦ ਦੇ ਵਿੱਚ ਨਿਸ਼ਾਨ ਸਾਹਿਬ ਚੜ੍ਹੂਗਾ। ਨਿਸ਼ਾਨ ਸਾਹਿਬ ਚੜ੍ਹਨ ਤੋਂ ਬਾਅਦ ਪ੍ਰਸ਼ਾਦ ਵੰਡੇ ਜਾਣਗੇ। ਪ੍ਰਸ਼ਾਦ ਵੰਡਣ ਤੋਂ ਬਾਅਦ ਦੇ ਵਿੱਚ ਟੁੱਟ ਲੰਗਰ ਵਰਤੇਗਾ। ਸੰਗਤਾਂ ਸਾਰੀਆਂ ਨੇ ਆਪਣੇ ਘਰਾਂ ਨੂੰ ਲੰਗਰ ਵੀ ਲੈ ਕੇ ਜਾਣਾ ਅਤੇ ਛਕ ਕੇ ਵੀ ਜਾਣਾ। ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰੋ। ਰਾਤ ਨੂੰ ਡਰਾਮਾ ਆ ਬੜਾ ਜ਼ਬਰਦਸਤ ਪਾਰਟੀ ਦਾ, ਨੌ ਵਜੇ ਤੋਂ ਹੋ ਕੇ ਸ਼ੁਰੂ, ਰਾਤ ਚੱਲੂਗਾ, ਸਾਰੀ ਰਾਤ ਰੰਗਾ ਰੰਗ ਪ੍ਰੋਗਰਾਮ ਚੱਲੂਗਾ। ਤੁਸੀਂ ਸਾਰੀ ਸੰਗਤ ਨੇ ਡਰਾਮੇ 'ਤੇ ਵੀ ਪਹੁੰਚਣ ਦੀ ਕਿਰਪਾਲਤਾ ਕਰਨੀ। ਜੈਕਾਰਾ ਪੌਣਾ ਹਰੀ ਦਾ, ਬੋਲ ਸੱਚੇ ਦਰਬਾਰ ਕੀ ਜੈ।